ਅਗਲੀ ਖਬਰ ਵੱਲ ਚਲੀਏ। ਇੱਕ ਸਾਲ ਹੋ ਗਿਆ ਜਦੋਂ ਅ, ਇੱਕ ਟੈਰਰਿਜ਼ਮ ਦਾ ਹਮਲਾ ਇਜ਼ਰਾਈਲ ਦੇ ਉੱਤੇ ਹੋਇਆ ਸੀ ਅਕਤੂਬਰ ਸੱਤ ਨੂੰ। ਅ, ਉਹਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਹੋਣੀ ਅ, ਤੇ ਪ੍ਰੈਜ਼ੀਡੈਂਟ ਬਾਈਡਨ ਹੋਣੀ ਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਉਹ ਸਾਰੀ ਚੀਜ਼ ਨੂੰ ਜਿਹੜੀ ਆ ਯਾਦ ਕਰ ਰਹੇ ਹੈਗੇ ਆ। ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਕਮੈਮੋਰੇਟ ਕਰਨਗੇ ਐਨੀਵਰਸਰੀ ਜਿਹੜੀ ਅਕਤੂਬਰ ਸੱਤ ਦੀ ਆ ਅ, ਆਪਣੇ ਗੋਲਫ ਕੋਰਸ ਮਿਆਮੀ ਦੇ ਵਿੱਚ, ਤੇ ਪ੍ਰੈਜ਼ੀਡੈਂਟ ਜੋ ਬਾਈਡਨ ਹੋਣੀ ਵਾਈਟ ਹਾਊਸ ਦੇ ਵਿੱਚ ਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਉਹ ਕਰਨਗੇ ਨੇਵਲ ਆਬਜ਼ਰਵੇਟਰੀ ਜੋ ਆ ਉੱਥੇ। ਹਾਲਾਂਕਿ ਅ, ਕਮਲਾ ਹੈਰਿਸ ਨੂੰ ਕਹਿੰਦੇ ਵੀ ਬਹੁਤ ਜ਼ਿਆਦਾ ਮੁਸਲਮ ਤੇ ਅਰਬ ਅਮਰੀਕਨ ਲੀਡਰਸ ਦੀ ਜਿਹੜੀ ਆ ਸਪੋਰਟ ਹੈਗੀ ਆ, ਪਰ ਉਹਨਾਂ ਮੁਲਕਾਂ ਦੇ ਵਿੱਚ ਗੁੱਸਾ ਵੀ ਇਜ਼ਰਾਈਲ ਪ੍ਰਤੀ ਬਹੁਤ ਹੈਗਾ। ਦੂਸਰੇ ਪਾਸੇ ਅ, ਹੈਜ਼ਬੁੱਲਾ ਨੇ ਇੱਕ ਸੌ ਤੀਹ ਤੋਂ ਵੱਧ ਜਿਹੜੇ ਪ੍ਰੋਜੈਕਟਾਈਲਸ ਆ ਉਹ ਇੱਕ ਵਾਰੀ ਫੇਰ ਅ, ਛੱਡੇ ਹੈਗੇ ਆ ਇਜ਼ਰਾਈਲ ਵੱਲ, ਤੇ ਕਹਿੰਦੇ ਦਸ ਕੁ ਜਾਣੇ ਫੱਟੜ ਹੋਏ ਆ, ਪਰ ਉਹ ਸਾਰਿਆਂ ਨੂੰ ਸਿੱਟਣ ਦੇ ਵਿੱਚ ਕਾਮਯਾਬ ਹੋ ਗਏ ਹੈਗੇ।
ਬਿਲਕੁਲ ਹਰਜੋਤ ਸਿੰਘ ਜੀ, ਸੱਤ ਅਕਤੂਬਰ ਨੂੰ ਪੂਰਾ ਇੱਕ ਸਾਲ ਪਹਿਲਾਂ ਇਹ ਜਿਹੜੀ ਸ਼ੁਰੂਆਤ ਹੁੰਦੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਇਜ਼ਰਾਈਲ ਆਲ ਆਊਟ ਗਾਜ਼ਾ ਪੱਟੀ ਦੇ ਵਿੱਚ ਹਮਾਸ ਦੇ ਉੱਤੇ ਹਮਲਾ ਕਰਦਾ ਆ। ਸਾਲ ਭਰ ਦੇ ਵਿੱਚ ਜਿੱਥੇ ਹਜ਼ਾਰ ਤੋਂ ਵੱਧ ਲੋਕ ਇਜ਼ਰਾਈਲ ਦੇ ਹਮਾਸ ਨੇ ਜਦੋਂ ਮਾਰ ਦਿੱਤੇ, ਅਜੇ ਵੀ ਮੰਨਿਆ ਜਾ ਰਿਹਾ ਵੀ ਸੌ ਤੋਂ ਵੱਧ ਲੋਕਾਂ ਨੂੰ ਉਹਨਾਂ ਨੇ ਬੰਧਕ ਬਣਾ ਕੇ ਰੱਖਿਆ ਆ। ਉਸ ਤੋਂ ਬਾਅਦ ਦੇ ਵਿੱਚ ਇਜ਼ਰਾਈਲ ਨੇ ਜਿਹੜਾ ਹਮਾਸ ਦੇ ਉੱਤੇ ਹਮਲਾ ਕੀਤਾ ਗਾਜ਼ਾ ਦੇ ਵਿੱਚ, ਪੈਲਸਤੀਨੀਅਨ ਲੋਕਾਂ ਦੀਆਂ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਤੋਂ ਵੱਧ ਜਿਹੜੀਆਂ ਮੌਤਾਂ ਆ ਉੱਥੇ ਹੋ ਚੁੱਕੀਆਂ ਆ। ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਰੀਸੈਂਟਲੀ ਦੇਖਿਆ ਪਿਛਲੇ ਹਫ਼ਤਿਆਂ 'ਚ ਈਰਾਨ ਦੇ ਦੁਆਰਾ ਜਿਹੜਾ ਹਮਲਾ ਆ ਉਹ ਕੀਤਾ ਜਾਂਦਾ ਆ। ਦੋ ਵਾਰ ਹੁੰਦਾ ਹੈ, ਪਹਿਲੋਂ ਅਪ੍ਰੈਲ ਦੇ ਵਿੱਚ ਮਿਜ਼ਾਈਲਾਂ ਉਹ ਤਿੰਨ ਸੌ ਤਿੰਨ ਸੌ ਛੱਡਦੇ ਆ, ਫਿਰ ਹੁਣ ਹੁਣ ਰੀਸੈਂਟਲੀ ਕੁਛ ਦਿਨ ਪਹਿਲਾਂ ਅਕਤੂਬਰ ਦੇ ਵਿੱਚ ਉਦੋਂ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਸੌ ਤੋਂ ਵੱਧ ਪ੍ਰੋਜੈਕਟਾਈਲ ਆ ਬੈਲਿਸਟਿਕ ਮਿਜ਼ਾਈਲ ਦੇ ਨਾਲ ਹਮਲਾ ਕੀਤਾ। ਹੁਣ ਈਰਾਨ ਦੇ ਉੱਤੇ ਵਾਪਸੀ ਹਮਲਾ ਕਰਨਗੇ ਕਿ ਨਹੀਂ ਉਹਦੇ ਬਾਰੇ ਪਤਾ ਨਹੀਂ, ਪਰ ਹਜ਼ਬੁੱਲਾ ਲੈਬਨਾਨ ਦੇ ਇਲਾਕੇ ਦੇ ਵਿੱਚ ਜਿੱਥੇ ਤੇ ਹਜ਼ਬੁੱਲਾ ਦਾ ਸਟਰੋਂਗ ਹੋਲਡ ਆ ਉੱਥੇ ਇਜ਼ਰਾਈਲ ਦੇ ਦੁਆਰਾ ਲਗਾਤਾਰ ਹਮਲੇ ਸ਼ੁਰੂ ਆ। ਜਿੱਥੇ ਇਹ ਸ਼ੁਰੂਆਤ ਹਰਜੋਤ ਸਿੰਘ ਜੀ ਹਮਾਸ ਦੇ ਹਮਲੇ ਤੋਂ ਹੋਈ ਸੀ, ਇਹ ਇਸ ਟਾਈਮ ਗਾਜ਼ਾ ਦੀ ਵਾਰ ਬੈਕ ਸੀਟ ਤੋਂ ਬਾਹਰ ਹੁੰਦੀ ਹੋਈ ਗੱਡੀ ਤੋਂ ਬਾਹਰ ਆ, ਤੇ ਉਸ ਦੇ ਨਾਲ ਨਾਲ ਜਿਹੜਾ ਹਰਜੋਤ ਸਿੰਘ ਜੀ ਹਜ਼ਬੁੱਲਾ ਦੇ ਨਾਲ ਈਰਾਨ ਦੇ ਨਾਲ ਹੁਣ ਇਜ਼ਰਾਈਲ ਦਾ ਪੇਚਾ ਜਿਹੜਾ ਆ ਉਹ ਪਿਆ ਪਿਆ ਆ, ਤੇ ਮਿਡਲ ਈਸਟ ਦੀ ਜਿਹੜੀ ਇਸ ਟਾਈਮ ਇਹ ਵਾਰ ਆ ਉਹ ਬਣ ਕੇ ਆਪਣੇ ਸਾਹਮਣੇ ਆਈ ਆ। ਕੋਈ ਅਜੇ ਵੀ ਇਹਨਾਂ ਨੂੰ ਕਨਫਲਿਕਟ ਜਿਹੜਾ ਉਹ ਲਿਖ ਰਿਹਾ ਆ, ਪਰ ਮੈਨੂੰ ਲੱਗਦਾ ਕਨਫਲਿਕਟ ਤੋਂ ਖਾਸਾ ਅੱਗੇ ਜਿਹੜੀ ਗੱਲ ਆ ਉਹ ਹੁਣ ਵੱਧ ਜਿਹੜੀ ਹੋ ਚੁੱਕੀ ਆ। ਸੋ ਦੇਖੋ ਇਸ ਦੇ ਵਿੱਚ ਕੀ ਬਣਦਾ ਆ, ਪਰ ਅ, ਪਰਸੋਂ ਨੂੰ ਕਹਿੰਦੇ ਵੀ ਜਿਹੜਾ ਡਿਫੈਂਸ ਮਿਨਿਸਟਰ ਆ ਇਜ਼ਰਾਈਲ ਦਾ, ਉਹ ਅਮਰੀਕਾ ਦੇ ਵਿੱਚ ਆ ਰਿਹਾ। ਇਜ਼ਰਾਈਲ ਨੇ ਅਜੇ ਤੱਕ ਇਹ ਨਹੀਂ ਦੱਸਿਆ ਵੀ ਉਹ ਈਰਾਨ ਦੇ ਜਿਹੜੇ ਬਲਾਸਟਿਕ ਮਿਜ਼ਾਈਲ ਦੇ ਹਮਲੇ ਤੋਂ ਬਾਅਦ ਚ ਕਿੱਦਾਂ ਦੀ ਜਿਹੜੀ ਜਵਾਬੀ ਕਾਰਵਾਈ ਜਿਹੜੀ ਉਹ ਕਰਨ ਜਾ ਰਿਹਾ ਆ। ਉਹਨਾਂ ਨੇ ਬਾਰ-ਬਾਰ ਅੱਖਾਂ ਜਿਹੜੀਆਂ ਜ਼ਰੂਰ ਦਿਖਾਈਆਂ ਵੀ ਹਮਲਾ ਜਿਹੜਾ ਅ, ਕਾਰਵਾਈ ਅਸੀਂ ਜਵਾਬੀ ਕਾਰਵਾਈ ਕਰਨੀ ਜਿਹੜੀ ਉਹ ਜ਼ਰੂਰ ਆ। ਸੋ ਇੱਥੋਂ ਹਰੀ ਝੰਡੀ ਲੈਣ ਆਏ ਆ ਜਾਂ ਦੱਸਣ ਆਏ ਆ ਜਾਂ ਕੀ ਹੋਊਗਾ, ਇਸ ਦੇ ਬਾਰੇ ਜਿਹੜਾ ਉਹ ਅ, ਅ, ਦੇਖਣ ਵਾਲੀ ਜਿਹੜੀ ਉਹ ਗੱਲ ਆ। ਤੇ ਹਰਜੋਤ ਸਿੰਘ ਜੀ, ਅੱਜ ਕਹਿੰਦੇ ਇਜ਼ਰਾਈਲ ਦੇ ਉਸੇ ਇਲਾਕੇ ਦੇ ਵਿੱਚ ਜਿੱਥੇ ਹਮਾਸ ਨੇ ਓਪਨ ਏਅਰ ਥੀਏਟਰ ਦੇ ਵਿੱਚ ਹਮਲਾ ਕੀਤਾ ਸੀ, ਮਿਊਜ਼ਿਕ ਫੈਸਟੀਵਲ ਜਿੱਥੇ ਚੱਲ ਰਿਹਾ ਸੀ, ਉੱਥੇ ਹੀ ਸ਼ਰਧਾਂਜਲੀ ਸਮਾਰੋਹ ਉੱਥੇ ਰੱਖਿਆ ਗਿਆ ਸੀ।
ਅਗਲੀ।